ਕੈਸਰ ਤਾਂ ਆਪਣੀ ਛੱਡੀ
ਜੀਵਨ ਬਦਲਿਆ ਮੇਰੇ
ਤੂੰ ਸਾਨੂੰ ਯੰਗ ਜਨਰੇਸ਼ਨ ਵਾਲਿਆਂ ਨੂੰ ਬਾਈ ਤੂੰ ਆਹ ਚੀਜ਼ ਕਰਦਾ ਰੋਕ ਕੇ, ਤੈਨੂੰ
ਹੈ।
ਹਾਂਜੀ,
ਆਪ ਨੂੰ ਨਹੀਂ ਪਤਾ ਲੱਗਦਾ ਤੇਰੇ ਨਾਮ ਮਗਰ ਬਾਈ ਸਿੰਘ ਲੱਗਦਾ।
ਤੈਨੂੰ ਪਤਾ ਦਿਨ ਕਿਹੜੇ ਚੱਲਦੇ ਆ ਹੁਣ?
ਕੋਈ ਗੱਲ ਨਹੀਂ ਮੇਰੇ ਭਰਾ।
ਕਿਹੜੇ ਚੱਲਦੇ ਆ ਦੱਸ, ਕਿਹੜੇ ਦਿਨ ਚੱਲਦੇ ਆ?
ਹਾਂਜੀ, ਦੱਸੋ ਮੇਰੇ।
ਤੈਨੂੰ ਪਤਾ ਨਹੀਂ ਹੈਗਾ ਤੁਸੀਂ ਸਰਦਾਰ ਨਹੀਂ ਹੈਗਾ, ਬੰਨੀ ਕਰੋ।
ਤੂੰ ਆਰਾਮ ਨਾਲ ਜਾਂਦਾ ਸੀ, ਤੂੰ ਲੰਘ ਜਾਂਦਾ, ਸਾਨੂੰ ਰੋਕ ਕੇ ਲੈਣਾ ਕੀ ਸੀ ਤੈਨੂੰ? ਮੈਨੂੰ ਐਂ ਦੱਸ, ਤੈਨੂੰ ਕੀ ਲੱਗਦਾ ਸੀ ਤੇਰੇ ਬਾਅਦ ਚ ਆ
ਚਲੋ ਮੇਰੇ ਭਰਾ, ਕਿਉਂਕਿ ਅੱਜ ਭਰਾ ਛੋਟੀ
ਕੀ ਚੱਲਦਾ ਹੁਣ?
ਜਾਂਗੇ?
ਚੱਲਦਾ ਕੀ ਆ?
ਹਾਂਜੀ ਮੇਰੇ ਭਰਾ।
ਕ੍ਰਿਸਮਸ ਚੱਲਦਾ, ਕ੍ਰਿਸਮਸ
ਤੂੰ ਕਹਿ ਕਹਿਣਾ ਕੀ ਚਾਹੁੰਦਾ ਸਾਨੂੰ?
ਹਾਂਜੀ ਹਾਂਜੀ ਹਾਂਜੀ, ਹੋਰ ਦੱਸੋ ਮੇਰੇ ਭਰਾ।
ਚੱਲਦਾ, ਹੋਰ ਕੀ ਚੱਲਦਾ? ਜੀਸੂ ਮਿਸੂ ਦਾ ਕ੍ਰਿਸਮਸ ਚੱਲਦਾ, ਹੋਰ ਕੀ ਚੱਲਦਾ? ਤੇਰੇ ਨਾਂ ਪਿੱਛੇ ਸਿੰਘ ਲੱਗਦਾ।
ਹਾਂ ਬਿਲਕੁਲ ਮੇਰੇ ਭਰਾ, ਕਿਉਂਕਿ ਉਹ ਪਰਮੇਸ਼ਰ ਨੇ
ਹੋਰ ਕੀ ਚੱਲਦੇ ਨੇ
ਕੀ
ਜੀਵਨ ਬਦਲਿਆ ਮੇਰੇ
ਦਿਨ ਕਿਹੜੇ ਚੱਲਦੇ ਨੇ ਇਹ?
ਚੱਲਦਾ ਦੱਸ ਮੇਰਾ?
ਭਰਾ ਮੇਰੇ।
ਕਿਹੜੇ ਘਰ ਜਨਮ ਲਿਆ ਪਹਿਲਾਂ ਇਹ ਦੱਸ, ਕਿਹੜੇ ਘਰ ਜਨਮ ਲਿਆ ਤੂੰ?
ਹਾਂਜੀ, ਮੈਂ ਮੇਰੇ ਭਰਾ ਘਰ ਬਿਲਕੁਲ ਮੈਂ ਪਹਿਲੇ ਸਿੱਖ ਧਰਮ ਨੂੰ ਮੰਨਦਾ ਸੀ।
ਤੇਰੇ ਘਰਦਿਆਂ ਦਾ ਨਾਮ ਕੀ ਆ?
ਮੇਰੇ ਘਰ ਦੇ ਨਾਮ, ਮੇਰੀ ਮੰਮਾ ਦਾ ਨਾਮ ਮਨਜੀਤ ਕੌਰ ਹੈ, ਮੇਰੇ
ਹਾਂ,
ਪਿੰਡ ਕਿਹੜਾ
ਡੈਡੀ ਨਾਲ।
ਸਿੱਖ ਫੈਮਿਲੀ ਤੋਂ ਘਰ ਜਨਮ ਲਿਆ, ਫਿਰ ਤੇਰੇ ਦੱਸ ਕੀ ਚੱਲਦਾ ਹੁਣ?
ਹਾਂਜੀ ਹਾਂਜੀ ਹਾਂਜੀ
ਕ੍ਰਿਸਮਸ ਚੱਲਦਾ, ਤੂੰ ਜਿਸੂ ਮਿਸੂ ਨੂੰ ਮੰਨਦਾ, ਹੋਰ ਕੀ ਚੱਲਦਾ?
ਹਾਂਜੀ ਹਾਂਜੀ।
ਕਿਹੜੇ ਘਰ ਤੂੰ ਜਨਮ ਲਿਆ?
ਤੈਨੂੰ ਸਾਲਾ ਪਤਾ ਨਹੀਂ ਹੈਗਾ ਵੀ ਕਿਸਾਨਾਂ ਦਿਨ
ਬਾਈ?
ਚਲੋ ਚਲੋ ਕੋਈ ਗੱਲ ਨਹੀਂ ਮੇਰੇ ਭਰਾ, ਹੁਣ ਮੇਰੀ ਗੱਲ ਤੇ ਸੁਣੋ ਨਾ ਮੇਰੇ ਭਰਾ।
ਚੱਲਦੇ ਆ, ਸ਼ਹੀਦੀ ਦਿਹਾੜਾ ਚੱਲਦਾ।
ਹੁਣ ਮੈਂ ਵੀ ਤੁਹਾਡੀ ਤਰ੍ਹਾਂ ਕਹਿੰਦਾ ਸੀਗਾ ਵੀ ਮੈਂ ਭਰਾ ਮੇਰੇ ਗੁਰੂਆਂ ਨੂੰ ਮੰਨ ਸਮਝ ਕੇ ਨਾ ਸਿੱਖ ਧਰਮ, ਪਰ ਲੇਕਿਨ ਬਹੁਤ ਗੰਦੇ ਕੰਮਾਂ 'ਚ ਪਿਆ ਸੀ ਭਰਾ।
ਹਾਂ,
ਹੁਣ ਇਹ ਨਹੀਂ ਵੀ ਮੇਰਾ ਸਿੱਖ ਧਰਮ ਤੋਂ ਗਲਤ ਕੰਮ।
ਨਹੀਂ, ਤੂੰ ਸਾਨੂੰ ਰੋਕ ਕੇ ਭੈਣ ਜੋ ਕਹਿਣਾ ਵੀ ਅਸੀਂ ਧਰਮ ਤਬਦੀਲੀ ਕਰੀ, ਐਂ ਕਹਿਣਾ ਚਾਹੁੰਦਾ ਤੂੰ ਤਾਂ।
ਭਰਾ ਮੇਰੇ, ਮੈਂ ਤਾਂ ਤੁਹਾਨੂੰ ਕਿਹਾ ਵੀ ਇੱਕ ਵਾਰ ਤੁਸੀਂ ਵੀ ਜ਼ਰੂਰ ਆ ਕੇ ਦੇਖਣਾ ਮੇਰੇ।
ਓਏ ਯਾਰ, ਤੂੰ ਜਿਸੂ ਮਿਸੂ ਦੀ ਖੁਦ ਬੇਇੱਜ਼ਤੀ ਕਰ ਰਿਹਾਗਾ, ਪਤਾ ਕਿੱਡਾ ਬਦਮਾਨ ਸੀਗਾ ਉਹ?
ਉਹ ਐਂ ਕਹਿੰਦੇ ਵੀ ਜਾ ਚੱਲ ਆਪਣੇ ਪੰਜਾਬੀਆਂ ਨੂੰ ਬਈ ਅਕਲ ਨਹੀਂ ਗੀ, ਉਹ ਐਕਣੀ ਕਰਕੇ ਸਾਰਾ ਆਪਦਾ ਲਾਂਘਾ ਆਪ ਹੀ ਕਰ ਲੈ।
ਹਾਂਜੀ
ਤੂੰ ਮੈਨੂੰ ਇਉਂ ਦੱਸ, ਆਪਣੇ ਦਿਨ ਕਿਹੜੇ ਚੱਲਦੇ ਨੇ ਬਾਈ ਇਹ ਦਿਨ?
ਹਾਂਜੀ
ਤੂੰ ਕ੍ਰਿਸਮਸ ਕ੍ਰਿਸਮਸ ਕਰੀ ਜਾਂਦਾ, ਤੈਨੂੰ ਇੰਨੀ ਨੀ ਅਕਲ ਵੀ ਆਪਣੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ।
ਹਾਂ ਬਿਲਕੁਲ ਮੇਰੇ ਭਰਾ।
ਫੇਰ ਤੈਂ ਦੱਸਿਆ ਕਿਉਂ ਨਹੀਂ?
ਤੈਨੂੰ ਕਿੱਦਾਂ ਪਤਾ ਕੈਸਰ
ਤੈਨੂੰ ਪੰਜ ਮਿੰਟ ਹੋ ਗਏ ਪੁੱਛ।
ਜੀਵਨ ਬਦਲਿਆ ਮੇਰੇ
ਤਾਂ ਆਪਣੀ ਛੱਡੀ ਹੈ?
ਤੂੰ ਸਾਨੂੰ ਯੰਗ ਜਨਰੇਸ਼ਨ ਵਾਲਿਆਂ ਨੂੰ ਬਾਈ ਤੂੰ ਆਹ ਚੀਜ਼ ਕਰਦਾ ਰੋਕ ਕੇ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ
ਹਾਂਜੀ,
ਤੈਨੂੰ ਪਤਾ ਦਿਨ ਕਿਹੜੇ ਚੱਲਦੇ ਆ ਹੁਣ?
ਤੇਰੇ ਨਾਮ ਮਗਰ ਬਾਈ ਸਿੰਘ ਲੱਗਦਾ।
ਕੋਈ ਗੱਲ ਨਹੀਂ ਮੇਰੇ ਭਰਾ।
ਕਿਹੜੇ ਚੱਲਦੇ ਆ ਦੱਸ, ਕਿਹੜੇ ਦਿਨ ਚੱਲਦੇ ਆ?
ਹਾਂਜੀ, ਦੱਸੋ ਮੇਰੇ।
ਤੈਨੂੰ ਪਤਾ ਨਹੀਂ ਹੈਗਾ ਤੁਸੀਂ ਸਰਦਾਰ ਨਹੀਂ ਹੈਗਾ, ਬੰਨੀ ਕਰੋ।
ਤੂੰ ਆਰਾਮ ਨਾਲ ਜਾਂਦਾ ਸੀ, ਤੂੰ ਲੰਘ ਜਾਂਦਾ, ਸਾਨੂੰ ਰੋਕ ਕੇ ਲੈਣਾ ਕੀ ਸੀ ਤੈਨੂੰ? ਮੈਨੂੰ ਐਂ ਦੱਸ, ਤੈਨੂੰ ਕੀ ਲੱਗਦਾ ਸੀ ਤੇਰੇ ਬਾਅਦ ਚ ਆ
ਚਲੋ ਮੇਰੇ ਭਰਾ, ਕਿਉਂਕਿ ਅੱਜ ਭਰਾ ਛੋਟੀ
ਕੀ ਚੱਲਦਾ ਹੁਣ?
ਜਾਂਗੇ?
ਚੱਲਦਾ ਕੀ ਆ?
ਹਾਂਜੀ ਮੇਰੇ ਭਰਾ।
ਕ੍ਰਿਸਮਸ ਚੱਲਦਾ, ਕ੍ਰਿਸਮਸ
ਤੂੰ ਕਹਿ ਕਹਿਣਾ ਕੀ ਚਾਹੁੰਦਾ ਸਾਨੂੰ?
ਹਾਂਜੀ ਹਾਂਜੀ ਹਾਂਜੀ, ਹੋਰ ਦੱਸੋ ਮੇਰੇ ਭਰਾ।
ਚੱਲਦਾ, ਹੋਰ ਕੀ ਚੱਲਦਾ? ਜੀਸੂ ਮਿਸੂ ਦਾ ਕ੍ਰਿਸਮਸ ਚੱਲਦਾ, ਹੋਰ ਕੀ ਚੱਲਦਾ? ਤੇਰੇ ਨਾਂ ਪਿੱਛੇ ਸਿੰਘ ਲੱਗਦਾ।
ਹਾਂ ਬਿਲਕੁਲ ਮੇਰੇ ਭਰਾ, ਕਿਉਂਕਿ ਉਹ ਪਰਮੇਸ਼ਰ ਨੇ
ਹੋਰ ਕੀ ਚੱਲਦੇ
ਕੀ ਚੱਲਦਾ
ਜੀਵਨ ਬਦਲਿਆ ਮੇਰੇ
ਨੇ ਦਿਨ ਕਿਹੜੇ ਚੱਲਦੇ ਨੇ ਇਹ?
ਦੱਸ ਮੇਰਾ?
ਭਰਾ ਮੇਰੇ।
ਕਿਹੜੇ ਘਰ ਜਨਮ ਲਿਆ ਪਹਿਲਾਂ ਇਹ ਦੱਸ, ਕਿਹੜੇ ਘਰ ਜਨਮ ਲਿਆ ਤੂੰ?
ਹਾਂਜੀ, ਮੈਂ ਮੇਰੇ ਭਰਾ ਘਰ ਬਿਲਕੁਲ ਮੈਂ ਪਹਿਲੇ ਸਿੱਖ ਧਰਮ ਨੂੰ ਮੰਨਦਾ ਸੀ।
ਤੇਰੇ ਘਰਦਿਆਂ ਦਾ ਨਾਮ ਕੀ ਆ?
ਮੇਰੇ ਘਰ ਦੇ ਨਾਮ, ਮੇਰੀ ਮੰਮਾ ਦਾ ਨਾਮ ਮਨਜੀਤ ਕੌਰ ਹੈ, ਮੇਰੇ
ਹਾਂ,
ਪਿੰਡ ਕਿਹੜਾ?
ਡੈਡੀ ਨਾਲ।
ਸਿੱਖ ਫੈਮਿਲੀ ਤੋਂ ਘਰ ਜਨਮ ਲਿਆ, ਫਿਰ ਤੇਰੇ ਦੱਸ ਕੀ ਚੱਲਦਾ ਹੁਣ?
ਹਾਂਜੀ ਹਾਂਜੀ ਹਾਂਜੀ
ਕ੍ਰਿਸਮਸ ਚੱਲਦਾ, ਤੂੰ ਜਿਸੂ ਮਿਸੂ ਨੂੰ ਮੰਨਦਾ, ਹੋਰ ਕੀ ਚੱਲਦਾ?
ਹਾਂਜੀ ਹਾਂਜੀ।
ਕਿਹੜੇ ਘਰ ਤੂੰ ਜਨਮ ਲਿਆ?
ਤੈਨੂੰ ਸਾਲਾ ਪਤਾ ਨਹੀਂ ਹੈਗਾ ਵੀ ਕਿਸਾਨਾਂ ਦਿਨ
ਬਾਈ?
ਚਲੋ ਚਲੋ ਕੋਈ ਗੱਲ ਨਹੀਂ ਮੇਰੇ ਭਰਾ, ਹੁਣ ਮੇਰੀ ਗੱਲ ਤੇ ਸੁਣੋ ਨਾ ਮੇਰੇ ਭਰਾ।
ਚੱਲਦੇ ਆ, ਸ਼ਹੀਦੀ ਦਿਹਾੜਾ ਚੱਲਦਾ।
ਹੁਣ ਮੈਂ ਵੀ ਤੁਹਾਡੀ ਤਰ੍ਹਾਂ ਕਹਿੰਦਾ ਸੀਗਾ ਵੀ ਮੈਂ ਭਰਾ ਮੇਰੇ ਗੁਰੂਆਂ ਨੂੰ ਮੰਨ ਸਮਝ ਕੇ ਨਾ ਸਿੱਖ ਧਰਮ, ਪਰ ਲੇਕਿਨ ਬਹੁਤ ਗੰਦੇ ਕੰਮਾਂ 'ਚ ਪਿਆ ਸੀ ਭਰਾ।
ਹਾਂ,
ਹੁਣ ਇਹ ਨਹੀਂ ਵੀ ਮੇਰਾ ਸਿੱਖ ਧਰਮ ਤੋਂ ਗਲਤ ਕੰਮ।
ਨਹੀਂ, ਤੂੰ ਸਾਨੂੰ ਰੋਕ ਕੇ ਭੈਣ ਜੋ ਕਹਿਣਾ ਵੀ ਅਸੀਂ ਧਰਮ ਤਬਦੀਲੀ ਕਰੀ, ਐਂ ਕਹਿਣਾ ਚਾਹੁੰਦਾ ਤੂੰ ਤਾਂ।
ਭਰਾ ਮੇਰੇ, ਮੈਂ ਤਾਂ ਤੁਹਾਨੂੰ ਕਿਹਾ ਵੀ ਇੱਕ ਵਾਰ ਤੁਸੀਂ ਵੀ ਜ਼ਰੂਰ ਆ ਕੇ ਦੇਖਣਾ ਮੇਰੇ।
ਓਏ ਯਾਰ, ਤੂੰ ਜਿਸੂ ਮਿਸੂ ਦੀ ਖੁਦ ਬੇਇੱਜ਼ਤੀ ਕਰ ਰਿਹਾਗਾ, ਪਤਾ ਕਿੱਡਾ ਬਦਮਾਨ ਸੀਗਾ ਉਹ?
ਉਹ ਐਂ ਕਹਿੰਦੇ ਵੀ ਜਾ ਚੱਲ ਆਪਣੇ ਪੰਜਾਬੀਆਂ ਨੂੰ ਬਈ ਅਕਲ ਨਹੀਂ ਗੀ, ਉਹ ਐਕਣੀ ਕਰਕੇ ਸਾਰਾ ਆਪਦਾ ਲਾਂਘਾ ਆਪ ਹੀ ਕਰ ਲੈ।
ਹਾਂਜੀ
ਤੂੰ ਮੈਨੂੰ ਇਉਂ ਦੱਸ, ਆਪਣੇ ਦਿਨ ਕਿਹੜੇ ਚੱਲਦੇ ਨੇ ਬਾਈ ਇਹ ਦਿਨ?
ਹਾਂਜੀ
ਤੂੰ ਕ੍ਰਿਸਮਸ ਕ੍ਰਿਸਮਸ ਕਰੀ ਜਾਂਦਾ, ਤੈਨੂੰ ਇੰਨੀ ਨੀ ਅਕਲ ਵੀ ਆਪਣੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ।
ਹਾਂ ਬਿਲਕੁਲ ਮੇਰੇ ਭਰਾ।
ਫੇਰ ਤੈਂ ਦੱਸਿਆ ਕਿਉਂ ਨਹੀਂ?
ਤੈਨੂੰ ਕਿੱਦਾਂ ਪਤਾ?
ਤੈਨੂੰ ਪੰਜ ਮਿੰਟ ਹੋ ਗਏ ਪੁੱਛਦਿਆਂ ਨੂੰ।
ਅੱਛਾ ਨਹੀਂ, ਚਲੋ ਮੇਰੇ ਭਰਾ, ਹੁਣ ਤੁਸੀਂ ਗੱਲ।